ਮੰਮੀ, ਆ ਗੱਡੀ ਕਿਹਦੀ ਆ?
ਗੱਡੀ ਜੋ ਦੇ ਦੋਸਤ ਦੀ ਆ ਤੇ ਇੱਥੇ ਛੱਡ ਗਏ ਆ, ਕਹਿਣ ਡੇ ਖਰਾਬ ਹੋ ਗਈ ਤੇ ਇੱਥੇ ਲਾ ਗਏ।
ਤੇ ਤੁਸੀਂ ਸਵੇਰੇ ਸਵੇਰੇ ਸਬਜ਼ੀ ਕੱਟਣ ਲੱਗ ਪਏ ਜੇ, ਚਾਹ ਪਾਣੀ ਕੁਛ ਨਹੀਂ ਅੱਜ?
ਚਾਹ ਪਾਣੀ ਬਣਾਓ ਤੇ ਪੀਓ। ਇੱਥੇ ਤਾਂ ਰਾਤ ਦਾ ਕਿਤੇ ਹੱਲਾ ਲਾਲਾ ਹੋ ਗਿਆ ਤੇ ਤੂੰ ਹੁਣ ਉੱਠ ਕੇ ਮਜੇ ਨਾਲ ਚਾਹ ਮੰਗਣ ਡਈ ਆ।
ਮੈਂ ਰਾਤੋਂ ਰਾਤ ਕੀ ਕਰਤਾ?
ਨੀ ਦਵਿੰਦਰ ਦੀ ਬਾਂਹ ਮਾੜੀ ਜੀ ਇੱਧਰ ਲਿਆਂਦੀ ਖਿੱਚ ਕੇ, ਉਹ ਕਹਿੰਦੀ ਮੇਰਾ ਤੇ ਮੋਢਾ ਉੱਤਰ ਗਿਆ ਤੇ ਸਾਰੀ ਰਾਤ ਨਹੀਂ ਸੁੱਤੀ।
ਚਲ ਉਹਨੂੰ ਬਹਾਨਾ ਲੱਭ ਗਿਆ ਜੀ ਹੋਰ।
ਬਹਾਨਾ ਕਾਹਦਾ ਵਾ? ਜਾਂ ਮੈਨੂੰ ਸਤਾ ਨਾ ਚੰਗਾ, ਜਾ ਜਾ ਕੇ ਚਾਹ ਪੀ।
ਹੁਣ ਉਹਨੇ ਓਦਾਂ ਨਹੀਂ ਹਿੱਲਣਾ।
ਬਾਂਹ ਸੱਚੀ ਖਿੱਚੀ ਗਈ ਆ।
ਬਣਾਈ ਹੈ ਨਹੀਂ ਆ, ਚਾਹ ਨਹੀਂ ਬਣੀ ਤੇ ਸਬਜ਼ੀ ਤੇ ਕੱਟਣ ਦੀ ਪੈ ਗਈ ਪਹਿਲਾਂ।
ਨਹੀਂ ਉਹਦੇ ਭਰਾ ਨੇ ਆਉਣਾ ਵਾ, ਕਹਿਣ ਡਈ ਮੇਰੇ ਭਰਾ ਨੇ ਆਉਣਾ ਵਾ, ਤੇ ਮੈਂ ਕਿਹਾ ਚੱਲ ਸਬਜ਼ੀ ਭਾਜੀ ਵੀ ਕੱਟ ਕੇ ਰੱਖ ਲਾਂ।
ਤੇ ਉਹਨੂੰ ਬਤਾਊਂ ਖਾਣੇ। ਬਸ ਠੀਕ ਆ, ਤੁਸੀਂ ਕੋਈ ਨਾ ਕੋਈ ਚੰਨ ਚਾੜੀ ਰੱਖਿਆ ਕਰੋ।
ਮੈਂ ਕਾਹਦਾ ਚੰਦ ਚਾੜਿਆ? ਨਹੀਂ ਮੈਂ ਤੇ ਉਦਾਂ ਬਾਂਹ ਫੜੀ ਆ ਤੇ ਉਹ ਕਹਿਣ ਡਈ ਵੀ ਮੋਢਾ ਉੱਤਰ ਗਿਆ ਵਾ, ਮੈਨੂੰ ਸਗੋਂ ਆਪ ਟੈਨਸ਼ਨ ਪਈ ਆ।
ਚਾਰ ਦਿਨ ਘਰ ਕੀ ਆ ਜੀਦਾ, ਚਾਹ ਵੀ ਨਹੀਂ ਘੁੱਟ ਕੇ ਤੇ ਬਣੀ ਨਸੀਬ ਹੁੰਦੀ।
ਵੇਖਾਂ ਬੋਲਦੀ ਵੇਖ, ਜੀਭ ਆਪਣੀ ਸੰਭਾਲ ਕੇ ਰੱਖ ਚੰਗਾ, ਇੰਨਾ ਨੀ ਕੁੜੀਆਂ ਨੂੰ ਚੰਗਾ ਲੱਗਦਾ ਬੋਲਣਾ।
ਕਰ ਹਾਂ ਹੁਣ ਦਸ ਦਿਨ ਕੰਮ, ਨਾਲੇ ਤੈਨੂੰ ਲੱਗੂ ਪਤਾ ਵੀ ਕਿੱਦਾਂ ਹਵੇਲੀ ਚੋਂ ਟੋਕਰੇ ਚੁੱਕ ਚੁੱਕ ਕੇ ਨਾ ਉਹ ਰੂੜੀ ਤੇ ਸੁੱਟ ਕੇ ਆਈਦੇ ਆ। ਜੱਟੀ ਦਾ ਤੇ ਹੁਣ ਆਉਣ ਡਿਆ ਭਰਾ, ਇਹਨੇ ਹੁਣ ਦਸ ਦਿਨ ਦਸ ਦਿਨ ਕਦਾ ਮਹੀਨਾ ਹੀ ਲਾ ਕੇ ਆਉਂਗੀ। ਬਾਂਹ ਲਾਉਣੀ ਨੀ ਗੱਲ ਚ, ਉੱਥੇ ਭਰਜਾਈਆਂ ਨੂੰ ਨੀ ਪਤਾ ਲੱਗਣ ਦੇਣਾ ਬਾਂਹ ਟੁੱਟੀ ਆ ਕਿ ਨਹੀਂ, ਓਦਾਂ ਹੋਇਆ ਤੇ ਕੁੱਖ ਨਹੀਂ ਆ, ਜਿੱਦਾਂ ਮਰਜ਼ੀ ਹਿਲਾ ਵੇਖ ਨਾ ਲੈਣ ਕਿਤੇ ਸਿਆਪਾ ਹੀ ਨਾ ਪੈ ਜੇ।
ਦਵਿੰਦਰ ਕਿੱਦਾਂ ਬਾਂਹ ਦਾ?
ਹਾਂਜੀ, ਬਾਂਹ ਦਾ ਮੰਦਾ ਹੀ ਆ, ਮਾਂ ਤੇ ਕਿਤੇ ਹਿੱਲੀ ਨਹੀਂ ਆ।
ਲਿਆ ਮੈਂ ਘੁੱਟਾਂ।
ਹਾਏ ਨਹੀਂ,
ਨਹੀਂ ਮੇਰੇ ਲਾਗੇ ਹੋ ਜਾ ਉਰੇ, ਥੋੜੀ ਜਿਹੀ ਉਰੇ ਹੋ ਜਾ ਨਾ, ਲਿਆ ਮੈਂ ਘੁੱਟਾਂ।
ਹਾਏ ਹਾਏ ਦੁਖਦੀ ਆ ਬਹੁਤ, ਮੈਨੂੰ ਲੱਗਦਾ ਮੰਮੀ ਜ਼ਿਆਦਾ ਹੀ ਉਤਰ ਗਿਆ ਵਾ।
ਹਾਏ ਹਾਏ ਤਾਂ ਨਾ ਕਹਿ, ਵੇਖ ਲਾ ਤੂੰ ਤੇ ਕਿਤੇ ਮੈਨੂੰ ਡਰਾਈ ਜਾਣ ਡਈ ਆ।
ਹਾਏ ਆ ਤੁਹਾਨੂੰ ਨੀ ਦਿਖਣ ਡਿਆ ਕਿੱਦਾਂ ਹੱਥ ਭੜੋਲੇ ਵਰਗਾ ਹੋ ਗਿਆ ਸੁੱਜ ਸੁੱਜ ਕੇ।
ਨਹੀਂ ਠਾਂ ਕਰ ਮਾੜਾ ਜਿਹਾ।
ਹਾਏ ਨਾ ਹੁੰਦਾ ਹੀ ਨਹੀਂ ਆ, ਅੱਗੇ ਤੇ ਵਾਹਵਾ ਗੋਰੇ ਨੇ ਐਂ ਕਰਤੀ ਬਾਂਹ, ਹੁਣ ਬਾਂਹ ਹਮੇਸ਼ਾ ਹੀ ਜਿੱਦਾਂ ਇੱਥੇ ਰਹਿ ਜਾਣੀ।
ਚੱਲ ਲਿਆ ਮੈਂ ਘੁੱਟਾਂ, ਪਰੇ ਨੂੰ ਮੂੰਹ ਕਰ, ਪਰੇ ਨੂੰ ਮੂੰਹ ਕਰ ਮਾੜਾ ਮਾੜਾ ਘੁੱਟਾ।
ਹਾਏ ਨਾ ਹੱਥ ਨਹੀਂ ਲੱਗਦਾ, ਹੱਥ ਨਹੀਂ ਲੱਗਦਾ।
ਆਏ
ਦਵਿੰਦਰ, ਸਤਿ ਸ਼੍ਰੀ ਅਕਾਲ।
ਹਾਏ ਸਤਿ ਸ੍ਰੀ ਅਕਾਲ।
ਕੀ ਹੋ ਗਿਆ ਵਾ?
ਏ ਡਿੱਗ ਗਈ ਸੀ ਬਾਥਰੂਮ 'ਚ, ਡਿੱਗ ਗਈ ਸੀ।
ਹੈਂ,
ਹੋਰ ਸੁਣਾ ਠੀਕ ਠਾਕ?
ਹਾਏ ਬਾਹਰ ਹਿੱਲਣ ਡਈ।
ਠੀਕ ਠਾਕ, ਵਧੀਆ।
ਬਹਿ ਜਾ।
ਬਹਿ ਜਾ।
ਤੂੰ ਤੇ ਡਰਾ ਹੀ ਦਿੱਤਾ ਮੈਨੂੰ।
ਏਦਾਂ ਹੀ ਕਰਦੀ ਆ, ਦਿਲ ਹੀ ਹੈ ਨਹੀਂ ਆ।
ਕੀ ਕਰਾਂ ਮੈਂ, ਸਾਰੀ ਰਾਤ ਨਹੀਂ ਸੁੱਤੀ ਵੀਰ, ਮੇਰੇ ਹੱਥ ਸੁੱਜ ਕੇ ਭੜੋਲੇ ਵਰਗਾ ਹੋ ਗਿਆ ਵਾ।
ਨਹੀਂ ਜ਼ਿਆਦਾ ਉਹ ਲੈ ਜਾ ਡਾਕਟਰ ਕੋਲ ਦੇਖੋ।
ਆਹੋ ਜਾਣਾ ਪਿੰਡ ਵਾਲੇ ਕੋਈ, ਜਿੱਥੇ ਆ ਤੁਸੀਂ ਮਿਲਾਉਂਦੇ ਹੁੰਦੇ ਜੇ ਉਹ ਵਧੀਆ ਵਾ।
ਜੇ ਅਸੀਂ ਕਿਹਾ ਵੀ ਲਿਆ ਮੈਂ ਡਾਕਟਰ ਕੋਲ ਲੈ ਜਾ, ਪੱਟੀ ਕਰਾ ਲਿਆਵਾਂ, ਮਿਲਾ ਲਿਆਵਾਂ, ਵਿਖਾਲ ਲਿਆਵਾਂ, ਆਂਦੀ ਨਾ ਮੈਂ ਜਾਣਾ ਨਹੀਂ, ਮੈਂ ਪੇਕੇ ਜਾਣਾ, ਮੈਂ ਉੱਥੇ ਵਿਖਾ ਲੈਣਾ ਵਾ।
ਹਾਏ
ਤੇ ਕੀ ਕਰਾਂ ਹੁਣ?
ਵੀਰ ਵੇਖਿਆ ਇੱਕ ਵਾਰੀ ਮੇਰਾ ਨਿੱਕੀ ਹੁੰਦੀ ਦਾ ਗਿੱਟਾ ਜਿਹਾ ਨਿਕਲ ਗਿਆ ਸੀ ਤੇ ਉਹਨੇ ਚੜਾਤਾ ਸੀ। ਉਹ ਡਾਕਟਰ ਬੜਾ ਸਿਆਣਾ, ਪੈਸੇ ਵੀ ਘੱਟ ਲੈਂਦਾ ਵਾ।
ਹੈਗਾ ਕਿ ਮਰ ਗਿਆ ਡਾਕਟਰ ਉਹ?
ਹੈਗਾ ਹੈਗਾ ਵਾ।
ਨਹੀਂ ਹੈ ਹੈਗਾ ਵਾ, ਮਾਰ ਦੋ ਤੁਸੀਂ। ਜਾ ਵੀਰ ਨੂੰ ਪਾਣੀ ਲਿਆ ਕੇ ਪਿਆ ਲਿਓ ਮੰਮੀ। ਹੇ
ਹਾਏ ਮੈਂ
ਨਹੀਂ ਮਾਸੀ ਜੀ ਤੁਸੀਂ ਦੱਸ ਦਿੰਦੇ, ਤੁਸੀਂ ਤੇ ਸਿਆਣੇ ਵੀ ਸੱਟ ਲੱਗ ਗਈ ਆ।
ਆਹੋ
ਸੱਟ ਨਹੀਂ ਲੱਗੀ, ਤਿਲਕ ਗਈ ਮਾੜਾ ਜਿਹਾ, ਹੁਣ ਆਪੇ ਪੁੱਛ ਲੈ ਇਹਨੂੰ, ਮੈਂ ਪਾਣੀ ਲੈ ਕੇ ਆਵਾਂ।
ਹਾਏ।
ਕੋਈ ਪਣਾ ਜੰਮਿਆ ਵਾ ਉਹਦੇ ਵਿੱਚ ਬਾਥਰੂਮ 'ਚ?
ਆਹੋ ਤਿਲਕਣ ਜੀ ਹੋਈ ਆ ਤੇ ਉਹ ਮੈਂ ਪਿੰਡ ਚੋਂ ਗਈ ਰਹੀ ਆ ਤੇ ਕਿਤੇ ਸਾਫ ਸਫਾਈ ਏਦਾਂ ਦੀ ਕਰਦੀਆਂ ਵਾ। ਇੰਨੇ ਚਿਰਾਂ ਬਾਅਦੋਂ ਆਈ ਆ, ਕਿਤੇ ਝਾੜੂ ਤੇ ਢਾਂਗਰਾ ਮਾਰਨਾ ਨਹੀਂ ਆ। ਏ
ਤੇ ਚੱਲ ਫਿਰ ਤੈਨੂੰ ਮੈਂ ਦਵਾਈ ਦਵਾ ਲਿਆਉਣਾ ਵਾ।
ਲੈ ਪਿੰਦਰ ਸਿਆ ਪਾਣੀ
ਆਹੋ ਮੈਂ ਤੇ ਅੱਗੇ ਰਾਤ ਦੀ ਟੈਨਸ਼ਨ ਚ ਪਈ ਵੀ ਕਿਤੇ ਜ਼ਿਆਦਾ ਹਿੱਲ ਹੁੱਲ ਗਿਆ ਮੁੜ ਕੇ ਜੋੜ ਜੋੜਨਾ ਵੀ ਨਹੀਂ ਆ, ਏਦਾਂ ਹੀ ਰਹਿ ਜਾਣਾ ਤੇਰੀ ਭੈਣ ਨੇ।
ਵੇਖ ਲਾ ਕੀ ਕਰਦੀ ਐ, ਨਿਆਣਿਆਂ ਵਾਂਗੂ ਕਰਦੀ ਪਿੰਦਰ ਸਿਆ ਇਹ ਤੇ।
ਠੰਡ ਵਾ ਉਤੋਂ ਸੱਟ ਲੱਗ ਗਈ ਜਦੋਂ ਦਰਦ ਤੇ ਹੋਣੀ ਆ।
ਏਦਾਂ ਨਾ ਡਰਾ ਮੈਨੂੰ, ਮੈਂ ਤੇ ਆਵੇ ਗੋਰੇ ਨੇ ਬੜੇ ਸੋਹਣੇ ਹੱਥ ਤਾਂ ਨੂੰ ਕਰਤਾ ਸੀ, ਪੱਟੀ ਬੰਨਤੀ ਸੀ।
ਹੁਣ ਨਹੀਂ ਹੋਣ ਡਿਆ। ਹਾਏ, ਹੁਣ ਨੀ।
ਮੈਂ ਗੋਰੇ ਨੂੰ ਬੁਲਾਉਂਦੀ ਆ, ਫਿਰ ਸਿੱਧਾ ਕਰਦਾ ਹੱਥ।
ਨਹੀਂ ਨਹੀਂ ਹੁਣ ਮੈਂ ਚੱਲ ਜਾਣਾ ਵਾ, ਵੀਰ ਨੂੰ ਚਾਹ ਪਾਣੀ ਪਿਆ ਲਓ।
ਨਹੀਂ ਮੈਂ ਚਾਹ ਪਿਆਲ ਦਿੰਨੀ ਆ, ਰੋਟੀ ਵੀ ਖਵਾਲਦੀ ਆ।
ਨਹੀਂ ਚਾਹ ਨਹੀਂ ਮੈਂ ਪੀਣੀ, ਮੈਂ ਚਾਹ ਪੀ ਕੇ ਆਇਆ ਵਾਂ।
ਹਾਂ
ਪਿੰਦਰ ਸਿਆ ਏਦਾਂ ਨਹੀਂ ਕਰੀਦਾ ਹੁੰਦਾ, ਕਾਲੇ ਨਹੀਂ ਪਈਦਾ ਹੁੰਦਾ, ਜਦੋਂ ਹੁੰਦਾ ਕਾਲੇ ਵਾਂਗੂ ਚੱਲ ਜਾਂਦਾ ਵਾ।
ਤੇ ਜੇ ਨਹੀਂ ਨਹੀਂ ਜੇ ਇਹ ਮੈਨੂੰ ਕੱਲ ਦੱਸ ਦਿੰਦੇ, ਮੈਂ ਕੱਲ ਹੀ ਲੈ ਜਾਣਾ ਸੀ।
ਤੇ ਕੱਲ ਇਹਨੂੰ ਮੈਂ ਵੀ ਕਿਹਾ ਵੀ ਡਾਕਟਰ ਨੂੰ ਇੱਥੇ ਵਿਖਾਲਦੇ ਆ, ਇਹ ਜਮਾਂਦੀ ਨਹੀਂ ਆ।
ਮੈਂ ਤੇ ਡਰਦੀ ਨੇ ਮੈਂ ਦੱਸਿਆ ਹੀ ਨਾ ਵੀਰ, ਮੈਂ ਕਿਹਾ ਭਰਾ ਮੇਰਾ ਟੈਨਸ਼ਨ ਲਊ ਵਿਚਾਰਾ, ਕੀ ਦੱਸਣਾ ਵਾ, ਚੱਲ ਆ ਹੀ ਜਾਣਾ ਵਾ।
ਮੈਂ ਗੋਰੇ ਨੂੰ ਸੱਦਦੀ, ਖਲੋ ਜਾ ਜਰਾ। ਗੋਰੇ
ਸਾਰੀ ਰਾਤ ਕਿਤੇ ਹੂੰ ਹੂੰ ਕਰਕੇ ਲੰਘਾਈ ਆ।
ਨਹੀਂ ਕੀ ਕਰਨੀ ਆ, ਜਾ ਚਾਹ ਰੱਖ, ਮਾਮਾ ਆਇਆ ਇਹਦਾ।
ਕਿਉਂ, ਕੀ ਹੋਇਆ? ਲੈ ਮਾਮਾ ਆ ਗਿਆ ਈ।
ਚੱਲ
ਉਹ ਵਿਹਲਾ ਉਹ ਵਿਹਲਾ।
ਸਤਿ ਸ਼੍ਰੀ ਅਕਾਲ ਬੁਲਾ ਲਾ ਉੱਠ ਕੇ ਤੂੰ ਵੀ। ਭਾਈ ਕਹਿੰਦਾ ਵੇਲਾ, ਫੇਰ ਉਹਨਾਂ ਨੇ ਕਹਿਣਾ ਵੀ ਸਤਿ ਸ਼੍ਰੀ ਅਕਾਲ ਨੀ ਬੁਲਾਈ।
ਆਇਆ ਤੂੰ ਉਹਦੇ ਨਿਆਣਿਆਂ ਤੇ ਨਾਲ ਹੀ ਲੱਗ ਜਾਣੀ ਗਾਂਹ।
ਨੀ ਠੀਕ ਆ?
ਮੰਮੀ ਤੇ ਠੀਕ ਵਾ, ਮੋਢੇ ਨੂੰ ਆ ਗਈ।
ਹਾਂ ਆਹ ਵਾਹ ਹੱਥ ਹੀ ਨਹੀਂ ਲੱਗਣ ਡਿਆ।
ਸਤਿ ਸ਼੍ਰੀ ਅਕਾਲ ਬਾਬੂ, ਸਤਿ ਸ਼੍ਰੀ ਅਕਾਲ।
ਮਾਮਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੂੰ ਕਿੱਥੇ ਤੁਰਿਆ ਫਿਰਦਾ ਵਾ?
ਵਾਹ ਨਹੀਂ
ਮੰਮੀ ਨੇ ਇੰਨੀ ਸੱਟ ਲੱਗੀ, ਤੂੰ ਹੀ ਦੱਸ ਦੇਣਾ ਫੋਨ ਕਰਕੇ ਮੈਨੂੰ।
ਉਹ ਮੈਨੂੰ ਪਤਾ ਵਾ ਜਿਹੜੀ ਸੱਟ ਲੱਗੀ ਇਹਨੂੰ।
ਹਾਂ
ਹਾਏ, ਨਖਰੇ ਹੀ ਕਰਦਾ, ਇਹਦਾ ਇਰਾਦਾ ਵੀ ਪਖੰਡ ਕਰਨ ਡਈ ਆ। ਇਹਨੇ ਤਾਂ ਬਾਂਹ ਖਿੱਚ ਖਿੱਚ ਤੋੜ ਦੇਣ ਲੱਗਾ ਸੀ ਮੇਰੀ ਕੱਲ। ਕਿਤੇ ਬੰਨ ਨਾ ਕੋਈ ਫਰਕ ਨਹੀਂ ਆ, ਕਿਤੇ ਬੰਨਤੀ ਇੱਧਰ ਨੂੰ ਚੜਾਤੀ।
ਫਰਕ ਉਦਾਂ ਫਰਕ ਹੈ ਜਿਹੜਾ ਇਲਾਜ ਕੀਤਾ ਸੀ ਮੈਂ ਬਣਾਈ ਮੈਂ ਦੇਸੀ ਦਵਾਈ।
ਆਹੋ ਬਣਾਈ ਤੂੰ ਦੇਸੀ ਦਵਾਈ, ਪਖੰਡ ਕਰਦਾ।
ਰਹਿਣ ਦੇ ਵੀ ਤੇਰਾ ਇਰਾਦਾ ਨਹੀਂ ਠੀਕ ਹੋਣ ਦਾ।
ਹਾਂ ਆਹ ਤੇ ਚੱਲ ਭਲਾ ਹੋਵੇ ਸੁੱਖ ਆਈ ਹੋਸਟਲ ਚੋਂ, ਹੁਣ ਆਪੇ ਸਾਰੀ ਜਾਣਗੀਆਂ।
ਹੂੰ ਉਹ ਕਿਦੋਂ ਦੀ ਆਈ ਆ?
ਸੁੱਖ ਨੂੰ ਹੋ ਗਏ ਤਿੰਨ ਚਾਰ ਦਿਨ ਆਈ ਨੂੰ।
ਚੱਲ ਵਧੀਆ ਵਾ ਜੇ ਆਈ ਆ ਤੇ ਜਿੱਦਾਂ ਹੁਣ ਮੇਰੇ ਸੱਟ ਲੱਗ ਗਈ ਡੇ ਕੇ ਤੇ ਸੌ ਹੁਣ ਗੋਹਾ ਕੂੜਾ ਕਰੂਗੀ, ਉਹਦਾ ਮੰਮੀ ਨੂੰ ਤੁਹਾਨੂੰ ਪਤਾ ਔਖਾ ਹੋ ਜਾਂਦਾ ਸਿਆਣੇ ਬੰਦੇ ਲਈ। ਤੇ ਹੁਣ
ਮੈਂ ਵੀ ਜਾਣਾ ਨਾਲ, ਉੱਥੇ ਧਿਆਨ ਤੇਰਾ ਕਿੰਨੇ ਰੱਖਣਾ, ਮੈਂ ਹੀ ਕਰਨੀ ਤੇਰੀ ਸੇਵਾ।
ਆ ਵੇ ਵੱਡੀ ਵੱਡੀ ਉਮਰ ਹੋਵੇ ਮੇਰੇ ਭਰਾ ਭਰਜਾਈਆਂ ਦੀ, ਕਰ ਲੈਣੀ ਉਹਨਾਂ ਸੇਵਾ ਮੇਰੀ।
ਲੈ ਮੈਂ ਮੋਢਾ ਘੁੱਟਦਾ ਹੌਲੀ ਹੌਲੀ।
ਆਹੋ ਆ ਇੱਥੇ ਹੀ ਬਹਿ ਜਾ ਤੂੰ, ਓਦਾਂ ਨਾਲ ਲੱਛਣ ਨਾ ਕਰੀ। ਹਾਏ ਨਾ ਹੱਥ ਨੀ ਲੱਗਦਾ, ਚੁੱਪ ਕਰ ਜਾ।
ਨਹੀਂ, ਮੈਨੂੰ ਸਮਝ ਨਹੀਂ ਆਈ ਵੀ ਅਰਕ ਨੂੰ ਹੋਣਾ ਚਾਹੀਦੀ ਸੱਟ ਲੱਗਣੀ ਚਾਹੀਦੀ, ਮੋਢਾ ਕਿੱਦਾਂ ਵੱਜਾ ਥੱਲੇ?
ਥੱਲੇ ਡੇਗੀ ਨਾ ਏਦਾਂ ਧੜੰਮ ਤੇ ਏਦਾਂ ਆਹ ਚੀਜ਼ ਵੱਜੀ ਆਹ ਜਿਹੜਾ ਆਂਦੇ ਹੁੰਦੇ ਆ।
ਸਿੱਧੀ ਕਰ ਹਾਂ, ਸਿੱਧੀ ਸਿੱਧੀ ਕਰ ਹਾਂ।
ਨਹੀਂ ਹੁੰਦੀ ਸਿੱਧੀ, ਨਖਰੇ ਕਰਨ ਡਈ ਆ।
ਗਲਤ ਕੀਤੀ ਸੀ ਮੈਂ, ਹੋ ਜਾਂਦੀ ਝੂਠ ਮਾਰਦੀ ਜੇ।
ਇਹਨੇ ਖਿੱਚ ਖਿੱਚੀ ਕੱਲ ਦੀ ਜਿਆਦੀ ਕਰਦੀ ਤੇ ਹੱਥ
ਲਿਆ ਕਰਕੇ ਦੱਸਾਂ।
ਉਹ ਤੂੰ
ਹੱਥ ਵੀ ਸੁੱਜ ਕੇ ਭੜੋਲਿਆਂ ਵਾਂਗੂ ਹੋਇਆ।
ਤੂੰ ਪਾਗਲ ਵਾ?
ਤੂੰ ਨਹੀਂ ਜਾਣਾ, ਤੂੰ ਇੱਥੇ ਪਿਓ ਲਾਗੋਂ ਸਾਰਾ ਕੰਮ ਕੁੰਮ ਕਰਾਈ ਪੁੱਤ, ਤੂੰ ਸਾਰੀ ਉਮਰ ਲੱਲੀਆਂ ਹੀ ਲਾਈ ਜਾਣੀਆਂ ਵਾ। ਕਦੀ ਆਂਦਾ ਮੈਂ ਬਾਬਾ ਬਣ ਜਾ, ਮੇਰੀ ਬਾਂਹ ਟੁੱਟੀ ਵੇਖ ਕੇ ਆਂਦਾ ਮੈਂ ਕਿਤੇ ਮਲਣ ਵਾਲਾ ਨਾ ਬਣ ਜਾ।
ਨਹੀਂ
ਲੈ ਇਹਨੇ ਕੁਛ ਨੀ ਕਰਨਾ, ਇਹਨੇ ਏਦਾਂ ਲੱਛਣ ਇਹੋ ਕਰਨੇ ਮਾੜੇ ਚੰਗੇ ਰਿਕਾਰਡਿੰਗਾਂ ਕਰਦਾ ਮੇਰੀਆਂ।
ਤੇ ਤੈਨੂੰ ਫਰਕ ਨਹੀਂ ਪਿਆ?
ਉਹ ਵਿੱਚੋਂ ਲੜਾਈ ਵੀਰ ਉਹਦੇ ਰਿਕਾਰਡਿੰਗਾਂ ਗੱਲਾਂ ਕਰ ਕਰਕੇ ਤੇ ਉਦੋਂ ਦੀ ਸਾਡੇ ਘਰ ਲੜਾਈ ਵੀ ਬੜੀ ਪਈ ਆ।
ਹੂੰ।
ਕਲਾ ਆਂਦੇ ਹੁੰਦੇ ਆ, ਕਲਾ ਕਲੰਦਰ ਵਸੇ ਘੜਿਓ ਪਾਣੀ ਨੱਸੇ, ਮੇਰੇ ਤੇ ਪੈ ਗਈ ਆ, ਮੇਰੀ ਤੇ ਬਾਂਹ ਟੁੱਟ ਗਈ ਕਿ ਨਹੀਂ। ਚੁੱਪ ਕਰ ਜਾ।
ਦਵਿੰਦਰ, ਜਦੋਂ ਤੂੰ ਕੱਲ ਫੋਨ ਕੀਤਾ ਮੈਨੂੰ ਉਦੋਂ ਸੱਟ ਲੱਗੀ ਸੀ?
ਆਹੋ ਲੱਗੀ ਉਦੋਂ।
ਤੇ ਤੂੰ ਮੈਨੂੰ ਉਦੋਂ ਦੱਸ ਦਿਓ, ਮੈਂ ਲੈ ਜਾਣਾ ਸੀ ਤੈਨੂੰ ਆ ਕੇ।
ਲੈ ਵੀਰ ਮੈਂ ਸੋਚਿਆ ਕਾਹਨੂੰ ਟੈਨਸ਼ਨ ਦੇਣੀ ਆ, ਨਾਲੇ ਭਰਜਾਈਆਂ ਵੀ ਕਹਿਣਗੀਆਂ ਵੀ ਆਣ ਕੇ ਕਿਹਾ ਵਾਵਾ ਬਹਿ ਜਾਂਦੀ ਆ।
ਇਹਨੂੰ ਕਿੱਦਾਂ ਨਾ ਗਜਾਇਆ ਤੂੰ? ਇਹਦਾ ਮਾਰਿਆ ਕਰ ਥੱਪੜ, ਮੈਂ ਕੀ ਕਰਨ ਲਿਆ।
ਤੇ ਮੇਰਾ ਜਾਣਾ ਹਾਏ ਚੁੱਪ ਚੁੱਪ ਇੱਕ ਮਿੰਟ ਗੱਲ ਕਰ ਲੈਂਦੇ ਮਾਮੇ ਨਾਲ।
ਮੈਂ ਵੇਖਣ ਡਿਆ ਕਿਹੜਾ ਜੋੜ ਦੁਖਦਾ ਵਾ। ਆਵੇ ਇੱਥੇ ਨਹੀਂ ਹੁੰਦੀ, ਇੱਥੇ ਨਹੀਂ ਨਾ ਹੁੰਦੀ, ਇੱਥੇ ਹੁੰਦੀ ਨਾ, ਹੋਈ ਤੇ ਨਹੀਂ, ਹੋਈ ਤੇ ਨਹੀਂ।
ਹਾਂ ਹੁੰਦੀ ਮੈਂ ਕਹਿਣ ਡਈ ਚੁੱਪ ਕਰ, ਹਾਏ ਹੁੰਦੀ ਆ। ਤੇ ਮੈਂ ਕਹਿਣ ਡਈ ਜਾਣ ਦਾ ਇਰਾਦਾ ਤੇ ਜਾਂ ਤਾਂ ਨਹੀਂ ਮੇਰਾ ਹੈਗਾ ਵੀ ਮੈਂ ਪੇਕੇ ਚੱਲ ਜਾ ਪਿੰਡ। ਮੈਂ ਕਿਹਾ ਭਰਜਾਈਆਂ ਕੀ ਸੋਚਣਗੀਆਂ ਵੀ ਇਹ ਤੇ ਵਿਹਲੀ ਆ, ਕਦੀ ਇਹ ਕੁਛ ਕਰਨਾ ਕਦੀ
ਹੂੰ। ਉਹ ਪੁੱਤ ਲੋਕਾਂ ਵੱਲ ਨਹੀਂ ਵੇਖੀ ਜਾਈਦਾ, ਆਪਣਾ ਇਲਾਜ ਕਰਾਉਣਾ ਵਾ ਤੂੰ। ਭਰਜਾਈਆਂ ਗਿਆ ਲੋਕੀ ਏਦਾਂ ਸ਼ਰਮ ਖਾਂਦੇ ਤੇ ਰੋਗ ਹੋਰ ਵਾਜੂ।
ਵਾਧੂ। ਨਾਲੇ ਮੈਂ ਕਰਨਾ, ਮੈਂ ਮਾਤਾ ਲਾਗੇ ਬੈਠੀ ਰਿਹਾ ਕਰਨਾ ਵਾ, ਚਾਰ ਦਿਨ ਇਲਾਜ ਕਰਾ ਕੇ ਆ ਜੀ।
ਨਾਲੇ ਤੇਰਾ ਘਰ ਵਾ ਆਪਣਾ, ਤੇਰਾ ਘਰ ਵਾ, ਤੂੰ ਕਿਸੇ ਬਗਾਨੇ ਜਾਣਾ।
ਆਹੋ ਆਹੋ
ਮੰਮੀ, ਆ ਭਰਜਾਈ ਨੇ ਹੁਣ ਆਪਣੇ ਭਰਾ ਨੂੰ ਕਾਹਦੇ ਵਾਸਤੇ ਸੱਦਿਆ? ਵੀ ਨਾਲ ਜਾਣਾ ਵਾ?
ਨਾਲ ਜਾਣ ਵਾਸਤੇ ਸੱਦਿਆ ਵਾ।
ਕਿਉਂ, ਇੱਥੇ ਇਲਾਜ ਨਹੀਂ ਹੈਗਾ? ਤੇ ਜੇ ਮਾਸਾ ਲੱਗ ਹੀ ਗਈ ਆ ਤਾਂ ਇੱਥੇ ਭਲਾ ਡਾਕਟਰ ਨਹੀਂ ਹੈਗੇ?
ਨਹੀਂ ਸਾਰਾ ਕੁਝ ਹੈਗਾ, ਮੇਰੇ ਨਾਲ ਜਾਵੇ ਤੇ ਤਾਂ ਵਾ ਨਾ, ਉਹਨੇ ਤੇ ਜਾਣਾ ਪੇਕੇ। ਨਹੀਂ ਗੱਲ 'ਚ ਬਾਂਹ ਪਾਈ ਆ, ਚੱਲ ਜਾਣ ਦੇ ਹੁਣ। ਜੇ ਬਹੁਤਾ ਵੀ ਉਹਨੂੰ ਇੱਥੇ ਰੱਖਿਆ ਤਾਂ ਉਹਨੇ ਕੀ ਕਰ ਲੈਣਾ ਇੱਥੇ। ਚੱਲ ਕੋਈ ਨਹੀਂ, ਜਾ ਲੈਂਦੇ ਹੁਣ। ਸੁੱਖ ਤੂੰ ਹੈ ਹੀ ਆ ਇੱਥੇ।
ਹੱਦ ਹੀ ਹੋਈ। ਉਹ ਮੈਂ ਤੇ ਹੈ ਹੀ ਆ, ਜਦੋਂ ਆਓ ਚਾਰ ਦਿਨ ਇਹਦਾ ਕੋਈ ਨਾ ਕੋਈ ਬਹਾਨਾ ਲੱਭ ਹੀ ਲੈਂਦੀ ਆ ਜਾਣ ਦਾ।
ਨਹੀਂ ਜਦੋਂ ਉਹਦਾ ਸੁਭਾਅ ਹੀ ਏਦਾਂ ਦਾ ਵਾ, ਕੀ ਕਰੀਏ ਹੁਣ। ਚਲ ਮੈਂ ਚਾਹ ਦੇ ਗਿਆ ਵਾਂ।
ਲਿਆਉਣਾ।
ਮੈਨੂੰ ਨਹੀਂ ਪਤਾ, ਮੈਨੂੰ ਵੀ ਨਾਲ ਹੀ
ਚੰਗਾ ਨਾਲ ਹੀ ਤਿਆਰ ਹੋ ਜਾ ਕਰ।
ਚਾਹ ਵੀ ਲਾਵਾਂ।
ਹੋਰ ਪਿੰਦਰ ਸਿਆਂ ਠੀਕ ਠਾਕ ਪਰਿਵਾਰ ਆਪਣਾ?
ਮਾਮੇ ਪੀ ਲੈਂਦੇ, ਮਾਮੇ ਨੂੰ ਕਿੱਥੇ ਖਿੱਚੀ ਜਾਣਾ ਵਾ।
ਠੀਕ ਠਾਕ ਆ ਮਾਸੀ ਜੀ, ਤੁਸੀਂ ਦੱਸੋ?
ਗੇੜਾ ਹੀ ਬੜੇ ਚਿਰ ਬਾਅਦ ਮਾਰਿਆ, ਕੀ ਗੱਲ ਵਾ?
ਉਹ ਗੇੜਾ ਗੂੜਾ ਕੀ ਮਾਰਨਾ ਮਾਸੀ ਜੀ, ਕੰਮਾਂ ਕਾਰਾਂ 'ਚ ਹੁਣ ਕਣਕ ਕੁਣਕ ਬੀਜਣ ਡੇ ਸੀ।
ਤੇ
ਪਹਿਲਾਂ ਪਹਿਲਾਂ ਉਦਾਂ ਮੰਡੀਆਂ 'ਚ ਰੁਲ ਗਏ, ਝੋਨੇ ਹੀ ਲੇਟ ਹੋ ਗਏ ਬੜੇ, ਵਿਕਦੇ ਨਹੀਂ ਹਰਕਾਂ ਦੇ ਝੋਨੇ ਦਾ ਰੇਟ ਹੀ ਨਹੀਂ ਕੁਛ ਮਿਲਿਆ।
ਹਾਏ
ਹਾਂ ਇਦਾਂ ਹੀ ਆ ਕਿ
ਬਾਂਹ ਬਹੁਤ ਦੁਖਦੀ ਮੇਰੀ।
ਤੇ ਭੈਣ ਜੀ ਨੂੰ ਲੈ ਆਉਣਾ ਸੀ ਜਾਂ ਵਹੁਟੀ ਨੂੰ ਲੈ ਆਇਆ ਕਰ ਨਾਲ, ਉਦਾਂ ਹੀ ਆ ਜਾਣਾ ਕੱਲਾ।
ਉਹ ਮੈਂ ਤੇ ਆ ਸ਼ਹਿਰ ਨੂੰ ਆਇਆ ਤੇ ਮੈਂ ਕਿਹਾ ਜਾਂਦਾ ਜਾਂਦਾ ਚਲੋ ਮਿਲ ਜਾਂਦਾ ਵਾ।
ਫੋਨ ਚੁ ਕੀਤਾ ਸੀ ਮੈਂ ਵੀਰ ਨੂੰ ਵੀ ਚੱਲ ਉੱਥੇ ਬਾਂਹ ਵਿਖਾ ਲੈਨੇ ਆ।
ਮੈਂ ਤੈਨੂੰ ਕਿੰਨਾ ਜ਼ੋਰ ਲਾਇਆ ਇੱਥੇ ਬਾਂਹ ਵਿਖਾਲਦੇ ਆਵੇ, ਇੱਥੇ ਸਾਡੇ ਲਾਗੇ ਡਾਕਟਰ ਹੈਗਾ, ਮੰਨਦੀ ਨਹੀਂ ਉਸ ਗੱਲ ਨੂੰ।
ਉਹ ਚੱਜਾ ਜਿਹਾ ਉਹਨੂੰ ਨੀ ਪਤਾ ਪੁਤਾ, ਪਿਛਲੀ ਵਾਰ ਮੇਰਾ ਮੋਢਾ ਚੜਾਉਣ ਦੀ ਬਜਾਏ ਤਾਰ ਹੀ ਦਿੱਤਾ ਇਹਨੇ ਖੱਤੇ ਨੇ।
ਟਕਲਾਇਆ
ਉਦੋਂ ਵੀ ਇੱਕ ਵਾਰੀ ਹੋਇਆ ਸੀ ਮੇਰੇ ਨਾਲ ਏਦਾਂ ਹੀ। ਮੈਂ ਨੀ ਉੱਥੇ ਜਾਣਾ
ਲੈ ਦੇ ਚਾਹ
ਲਿਆ ਦੇ
ਤੂੰ ਹੋ ਜਾ ਤਿਆਰ ਫਿਰ,
ਵੀਰ, ਤਿਆਰ ਤੇ ਕੀ ਹੋਣਾ ਵਾ, ਕੱਪੜੇ ਤੇ ਚੇਂਜ ਹੋਣੇ ਨਹੀਂ ਤੇ ਮੈਂ ਏਦਾਂ ਹੀ ਚੱਲ ਜਾਣਾ। ਕੋਈ ਨਹੀਂ, ਮੋਟਰਸਾਈਕਲ ਤੇ ਘਰੇ ਹੀ ਚੱਲ ਜਾਣਾ, ਜਾ ਕੇ ਉਤਰਨਾ ਵਾ ਤੇ ਉੱਥੋਂ ਫਿਰ ਦਵਾਈ ਲੈਣ। ਹਾਏ ਵੇ ਬਾਂਹ ਦੁਖ ਚੱਲੀ ਸੀ, ਹੁਣ ਤਾਂ ਕਿੱਦਾਂ ਮਾਰਦਾ ਵਾ।
ਖਾ ਲਾ ਮੈਂ
ਤੂੰ ਖਾ ਲੈ, ਮੇਰੀ ਰਹਿਣ ਦੇ, ਮੈਂ ਘਰ ਜਾ ਕੇ ਖਾ ਲੂੰਗਾ। ਲੈ ਫੜ,
ਆਹੋ ਅਸੀਂ ਖਾਂਦੇ ਰਹਿੰਦੇ, ਤੂੰ ਖਾ ਲਾ।
ਲੀੜੇ ਪਾ ਦਾ ਬੈਗ 'ਚ ਰਹਿਣ ਦਾ।
ਬਹੁਤਾ ਚੱਲਣਾ ਗਜਾਇਆ
ਭਾਬੀਆਂ ਦੇ ਆ ਜਾਣੇ, ਰਹਿਣ ਦੇ, ਮੈਂ ਕੋਈ ਲੀੜਾ ਲੂੜਾ ਨਹੀਂ ਆਪਣਾ।
ਇਹ ਜਦੋਂ ਦਾ ਨਾਨਕਿਆਂ ਤੋਂ ਹੋ ਕੇ ਆਇਆ ਨਾ ਏਦਾਂ ਹੀ ਕਰਦਾ ਵਾ।
ਵਾਧੂ ਰੱਖੇ
ਮੈਂ ਬਥੇਰਾ ਇਹਨੂੰ ਕਿਤੇ ਡੰਡਾ ਫੜ ਕੇ
ਨਹੀਂ। ਆ ਨਾ ਮਾਸੀ ਜੀ ਕਹੋ ਨਾਨਕਾ ਤੋਂ, ਮੈਂ ਤਾਂ ਪੂਰਾ ਛੇਤਰ ਤਿਆਰ ਰੱਖਦਾ ਵਾਂ।
ਨਾ ਨਾ ਤੇ ਕਿਤੇ ਅੱਤ ਦੀ
ਤੇ ਫਿਰ ਸੁਧਰਿਆ ਕਿਉਂ ਨਹੀਂ ਪਿੰਦਰ ਸਿਆ, ਏਦਾਂ ਕਿਉਂ ਕਰਦਾ ਵੇਖ ਲਾ।
ਇੱਥੇ ਦਾ ਵਿਗੜਿਆ ਵਾ, ਇੱਥੇ ਦੇ ਲੱਛਣ ਸਾਰੇ ਉੱਥੇ ਤੇ ਉੱਥੇ ਦੇ ਕਿਤੇ ਅੱਤ ਦੀ ਕਿਤੇ ਹਲੇ ਮੀਂਹ ਆ, ਬੋਲਣਾ ਕੂਣਾ ਆਉਂਦਾ ਵਾ।
ਲੈ ਇਹਦੇ ਨਾਲ ਦੇ ਜਿਹੜੇ ਨਾ ਨਿਆਣੇ ਉਹ ਕਹਿੰਦੇ ਲੱਲੂ ਆ।
ਨਹੀਂ
ਆਹੋ ਇਹਦੇ ਇਹੋ ਜਿਹੇ ਚਾਰ ਲੱਲੂ ਹੋਰ ਹੋਰ ਤੇ ਪਿੰਡ ਵੇਚ ਦੇਣ ਸਾਰਾ।
ਕੀ ਕਰੀਏ
ਲੀੜੇ ਨਹੀਂ ਖਾਣੇ, ਲੀੜੇ ਮੇਰੇ ਉੱਥੇ ਪਏ ਆ।
ਤੁਹਾਡਾ ਕੀ ਵੇਚ ਆਇਆ ਮੈਂ? ਹੈਂ ਦਿੱਤਾ ਲੈ ਕੇ, ਜੇ ਲੈ ਕੇ ਤਾਂ ਫਿਰ ਗੱਲ ਕਰੋ।
ਤੂੰ ਮੋਬਾਈਲ ਲੈ ਦੋ, ਫਲਾਣਾ ਲੈ ਦੋ।
ਮਾਮਾ ਦੇ ਕਿੱਦਾਂ ਬੋਲਦਾ ਵਾ, ਦਾਦੀ ਨੇ ਬੋਲਣਾ ਨੀ ਦੱਸਿਆ।
ਕਿਦਾਂ ਦੇ ਵੇਚਦੇ
ਵੇਖ ਲਾ ਵੇਖ ਲਾ ਪਿੰਦਰ ਸਿਆ, ਆ ਮੂੰਹ ਤੇ ਮੇਰੇ ਤੇ ਗੱਲਾਂ ਕਰੀ ਜਾਂਦੀ ਓ।
ਚੁਰਾਈਆਂ ਲਾਈ ਜਾਂਦੇ ਇੱਕ ਦੂਜੇ ਨੂੰ।
ਚੱਲ ਨੀ ਕੁੜੀਏ, ਚੱਲ ਉੱਠ ਤੂੰ, ਚੱਲੀਏ।
ਹਾਂ ਚਲੋ ਚਲੋ ਵਹੀਂ ਚੱਲੇ ਜੀ।
ਚਲੋ ਚਾਹ ਨਹੀਂ ਪੀਤੀ?
ਵੇ ਵੇ ਵਾਕਿਆ ਤੂੰ ਹੈ ਹੀ ਲੱਲੂ ਆ।
ਕੋਈ ਨੀ, ਲੱਲੂ ਨਹੀਂ ਆ ਇਹ, ਇਹ ਲੱਲੂ ਕਰੇ ਕਬੱਲੀਆਂ ਰੱਬ ਸਿੱਧੀਆਂ ਪਾਉਂਦਾ ਵਾਲਾ ਗੱਲ ਵਾ ਇਹਦਾ। ਹਾਂ
ਪਿੰਦਰ ਸਿਆ ਹਵਾ ਵਾ ਕਹਾਵਤ ਪਾ ਕੇ ਦੱਸੀ ਆ ਤੂੰ।
ਹਾਂ, ਆਹ ਵਾਲਾ ਜਿਹੜਾ ਰਾਹ ਵਾ ਨਾ, ਇਧਰੋਂ ਬੰਦ ਕਰ ਦੇਣਾ, ਇਧਰੋਂ ਦੀ ਕਰਤਾ ਵਾ ਹੁਣ।
ਹਾਂ ਚੱਲ ਵਧੀਆ ਵਾ ਕਿ ਇਹ ਵੀ।
ਆਹ ਮਿਸਤਰੀ ਲਾਏ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੁਸੀਂ ਦੱਸਿਆ ਨੀ ਵੀ ਲੈਣ ਹੀ ਚੱਲਿਆ।
ਉਹ ਇਹਨੇ ਫੋਨ ਕੱਲ ਦਾ ਲਾਇਆ ਸੀ ਮੈਨੂੰ, ਅੱਜ ਤੇ ਮੈਂ ਸ਼ਹਿਰ ਨੂੰ ਗਿਆ ਤੇ ਮੈਂ ਕਿਹਾ ਚੱਲ ਜਾਂਦਾ ਜਾਂਦਾ ਕੀ ਜਾਂਦੀ ਆ, ਮੈਂ ਪੁੱਛ ਜਾਂਦਾ ਵਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉੱਥੇ ਜਾ ਕੇ ਕੋਈ ਹੋਰ ਹੀ ਕੰਮ ਹੋਇਆ।
ਹਾਏ ਬਾਂਹ ਦੁਖਦੀ ਓ, ਸੱਟ ਲੱਗ
ਕਿਉਂ ਬਾਂਹ ਦੇ ਕੀ ਹੋਇਆ ਵਾ?
ਆ ਸੱਟ ਲਵਾਈ ਉਹ ਡਿੱਗ ਕੇ ਬਾਥਰੂਮ 'ਚ।
ਕਿੰਨੀ ਕੁ?
ਜਿਆਦੀ ਲੱਗੀ ਆ, ਮੈਨੂੰ ਲੱਗਦਾ ਮੋਢਾ ਮੋਢਾ ਉਤਰ ਗਿਆ ਵਾ।
ਤੇ ਵਿਖਾ ਲਿਆ ਕਿਤੇ?
ਉਹਨੂੰ ਵਿਖਾਉਣਾ ਟੋਨੀ ਵੈਦ ਆਪਣਾ ਇਹਦਾ ਪਿੰਡ ਵਾਲਾ ਉਹਨੂੰ।
ਅੱਛਾ, ਤੇ ਤੁਸੀਂ ਆਉਂਦੇ ਵਿਖਾ ਕੇ ਲਿਆਉਂਦੇ ਹਾਂ।
ਮੈਂ ਕਿਹਾ ਘਰੋਂ ਮਿਲ ਕੇ ਫਿਰ ਜਾਂਦੇ ਆ।
ਚੱਲ ਬਹਿ ਜਾ, ਪਾਣੀ ਲਿਆਓ।
ਜਿਆਦੀ ਨਹੀਂ ਲੱਗੀ?
ਜਿਆਦੀ ਆ ਤੇ ਬਾਂਹ ਤੇ ਹਿੱਲਦੀ
ਇਹਨੇ ਦੱਸਿਆ ਹੀ ਨਹੀਂ, ਕੱਲ ਫੋਨ ਕੀਤਾ, ਜੇ ਮੈਨੂੰ ਕੱਲ ਦੱਸ ਦਿੰਦੀ ਤੇ ਮੈਂ ਕੱਲ ਹੀ ਲੈ ਆਉਣਾ ਸੀ।
ਹਾਏ ਭਾਵੇਂ ਮੋਢਾ ਉਤਰਿਆ ਹੋਵੇ।
ਮੋਢਾ ਹੀ ਉਤਰਿਆ ਹੋਣਾ। ਮੈਂ ਦੱਸਿਆ ਨੀ, ਮੈਂ ਕਿਹਾ ਟੈਨਸ਼ਨ ਲੈਣਗੇ, ਚੱਲ ਆ ਕੇ ਵੇਖ ਹੀ ਲੈਣਾ ਵਾ। ਉਹ ਬਾਥਰੂਮ 'ਚ ਨਾ ਤਿਲਕਣ ਜੀ ਬੜੀ ਸੀ, ਉਹ ਉਹਦਾ ਕਰਕੇ ਹੀ ਪੈਰ ਤਿਲਕ ਗਿਆ ਤੇ ਆਹ ਵੱਜਾ ਮੋਢਾ।
ਸਾਰੀ ਰਾਤ ਲਿਖ ਕੇ ਦਿੰਦੀ ਰਹੀ, ਉਹ ਤੇ ਦੱਸਿਆ ਨਹੀਂ ਆ।
ਖੜਿਆ ਨਹੀਂ ਕਿਸੇ ਨੇ ਕਿਤੇ।
ਆਂਦੀ ਸੀ ਸੱਸ ਖੜਦੀ ਆ, ਖੜਨਾ ਖੁੜਨਾ ਉਹਨਾਂ ਕਿੱਥੇ ਸੀ, ਤੇਲ ਤੂਲ ਮਲੀ ਜਾਂਦੇ ਸੀ ਘਰੇ ਹੀ। ਪਤਾ ਤੇ ਹੈਗਾ ਤੈਨੂੰ ਕੰਜੂਸਾਂ ਦਾ।
ਉਹ ਮੁੰਡਾ ਇਹਦਾ ਤੇ ਉਹ ਜਾਣ ਜਾਣ ਕੇ ਛੇੜਨ ਡਿਆ ਸੀ ਇਹਦੇ ਦੋਸਤ।
ਉਹ ਲੱਲੂ ਜਿਹਾ ਬਾਂਹ ਬਾਂਹ ਸੋਚਦਾ।
ਉਹ ਤਾਂ ਹੈ ਹੀ ਲੱਲੂ ਆ, ਮੁੰਡਾ ਵਾ। ਹਾਂ, ਲੋਕਾਂ ਦੇ ਮੁੰਡੇ ਕਿੱਦਾਂ ਚਾਦਰ ਵਾ ਤੇ ਇਹ ਬਸ।
ਘਰ ਨੂੰ ਕਿੱਦਾਂ ਸਿਆਣਾ ਵਾ? ਆਹ ਦੇ ਦੋ, ਮੋਬਾਈਲ ਦੇ ਦੋ, ਉਦਾਂ ਕਿੱਦਾਂ ਸਿਆਣਾ ਵਾ?
ਹਾਂ, ਇਹਨਾਂ ਕੰਮਾਂ ਨੂੰ ਹੀ ਉਹ।
ਤੁਸੀਂ ਠੀਕ ਆ?
ਹਾਂ ਠੀਕ ਆ ਪੁੱਤ ਮੈਂ ਤੇ।
ਚਲੋ ਤੁਸੀਂ ਬਹੁ ਫਿਰ, ਮਾਰੋ ਮਾਵਾਂ ਧੀਆਂ ਗੱਲਾਂ ਤੇ ਮੈਂ ਥੋੜਾ ਮਾਲ ਡੰਗਰ ਵੇਖ ਲਵਾਂ।
ਤੈਨੂੰ ਨੇਰੀ ਕਿੱਧਰ ਦੀ ਆਈ ਸੀ?
ਪਾਣੀ ਪੀ ਲੈਣਾ?
ਕੰਮ ਤੂੰ ਕਰਦੀ ਹੈਗੀ, ਉਹ ਨਹੀਂ ਕਰ ਸਕਦੀ ਕੰਮ।
ਕੀ ਕਰਾਂ
ਕੱਲ ਦੀ ਤੈਨੂੰ ਸੱਟ ਲੱਗੀ, ਤੈਨੂੰ ਕਿਤੇ ਲੈ ਕੇ ਨਹੀਂ ਗਏ।
ਉਹ ਮੰਮੀ, ਕੀ ਕਰਾਂ, ਪਤਾ ਤੇ ਹੈਗਾ ਤੈਨੂੰ ਹਿਸਾਬ ਕਿਤਾਬ ਦਾ।
ਹਾਏ ਦੀ ਸਤਿ ਸ਼੍ਰੀ ਅਕਾਲ।
ਸੱਸ
ਕੀ ਹੋ ਗਿਆ ਵਾ?
ਹਿਸਾਬ ਕਿਤਾਬ ਦਾ ਮੈਨੂੰ ਪਤਾ ਵਾ। ਮੈਂ ਮਰ ਜਾਵੇ ਮੇਰੀ ਧੀ, ਮਾਂ ਦਾ ਦਿਲ ਵਾ, ਵੇ ਮੇਰੇ ਜੀ ਨੂੰ ਕੋਣ ਡਿਆ ਸੁਣ ਕੇ
ਸੱਟ ਲੱਗ ਗਈ, ਡਿੱਗ ਗਈ ਮੈਂ ਬਾਥਰੂਮ 'ਚ,
ਹਾਏ, ਕਿੱਦਾਂ ਸੱਟ ਲੱਗ ਗਈ ਤੁਹਾਡੇ?
ਵੇਖ ਕੇ।
ਬਾਥਰੂਮ 'ਚ ਡਿੱਗ ਗਈ ਹਾਂ ਭਾਬੀ।
ਹਾਂ ਹਾਏ।
ਫੇਰ ਤੁਹਾਨੂੰ ਕੱਲ ਦਾ ਵਿਖਾਉਣਾ ਚਾਹੀਦਾ ਸੀ ਨਾ।
ਤੇਲ ਜੀ ਮਲੇ ਓੜ ਪੋੜ ਕਰੀ ਜਾਂਦੇ ਘਰੇ ਹੀ, ਤੇਲ ਮਲੀ ਜਾਂਦੇ ਇੱਥੇ ਗਰਮ ਤੇ ਮੁੰਡਾ ਬਾਂਹ ਖਿੱਚੀ ਜਾਂਦਾ ਸੀ।
ਨਹੀਂ ਤਾਂ ਤੇਲ ਨਾਲ ਬਾਂਹ ਚੜ
ਤੇ
ਵੇਖ ਹੱਥ ਸੁੱਜ ਕੇ ਉੱਪਰੋਂ
ਜਾਣੀ ਆ।
ਤੇ ਤੁਸੀਂ ਮੈਨੂੰ
ਵੇਖਾਂ
ਤੇਲ ਦਾ ਹੋਇਆ।
ਦੱਸਦੇ ਹਾਂ, ਮੈਂ ਆ ਜਾਣਾ ਸੀ ਦੋ ਮਿੰਟ ਚ। ਤੁਸੀਂ ਮੈਨੂੰ ਕਰਦੇ ਸਹੀ ਫੋਨ ਇੱਕ ਵਾਰੀ।
ਦੋ ਤੇਰੀਆਂ ਭਰਜਾਈਆਂ, ਤੂੰ ਇਹ ਭਰਾ ਤੇਰਾ ਫੋਨ ਕਰ ਦਿਓ ਵੀਰ ਨੇ ਤੈਨੂੰ ਦੋ
ਮੈਂ ਤੇ ਝੱਟ ਤੁਹਾਡੇ ਕੋਲ ਭੱਜੀ ਆ ਜਾਣਾ ਸੀ, ਤੇ ਮੈਨੂੰ ਇੱਕ ਵਾਰੀ ਫੋਨ ਤੇ ਕਰਦੇ।
ਵੀਰ ਗਿਆ, ਵੀਰ ਨੂੰ ਫੋਨ ਕੀਤਾ ਸੀ ਤੇ ਮੈਂ ਡਰਦੀ ਨੇ ਦੱਸਿਆ ਨੀ, ਮੈਂ ਸੌ ਕੰਮ ਤੇ ਕਿਤੇ ਬਾਹਰ ਗਿਆ, ਅੰਦਰ ਗਿਆ, ਆਂਦਾ ਟੈਨਸ਼ਨ ਲੈ ਲੂਗਾ। ਕੀ ਕਰਦੀ ਮੈਂ, ਏ ਬੜੀ।
ਟੈਨਸ਼ਨ ਤਾਂ ਪੁੱਤ ਬੜੀ ਆਉਣ ਡਈ ਆ, ਹੁਣ ਨਹੀਂ ਆਉਂਦੀ ਸੁਣ ਕੇ।
ਚਲ ਕੋਈ ਨੀ, ਮੈਂ ਜਾਨੀ ਆ ਦਵਾਈ ਲੈਣ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ।
ਆਹੋ,
ਚਲੋ ਕੋਈ ਨੀ ਬੀਜੀ, ਤੁਸੀਂ ਰਵੋ ਨਾ ਏਦਾਂ, ਏਦਾਂ ਨਾ ਕਰੋ ਤੁਸੀਂ।
ਜੇ ਤੁਸੀਂ ਬਿਮਾਰ ਹੋ ਗਏ ਤੇ ਫਿਰ
ਟੈਨਸ਼ਨ ਆਉਣੋਂ ਰਹਿੰਦੀ ਆ।
ਕੋਈ ਨਾ, ਰੋ ਨਾ ਬੀਬੀ, ਮੰਮੀ ਠੀਕ ਹੋ ਜਾਣਾ ਮੈਂ।
ਇਹੋ ਜਿਹੀ ਸੱਸ ਵਾ ਜਿਹੜੀ ਲੈ ਕੇ ਘਰ ਪਾ ਪਾ ਕੇ ਮੇਰੀ ਧੀ ਨੂੰ ਪਾ ਕੇ ਮਾਰਦੇ ਅੰਦਰ ਲੈ ਕੇ ਨੀ ਜਾਂਦੇ।
ਕੋਈ ਨੀ ਬੀਜੀ, ਮੈਂ ਜਾਨੀ ਆ ਲੈ ਕੇ ਦਵਾਈ ਲੈ ਕੇ ਆਉਣੀ ਦੀਦੀ ਦੀ ਨਾਲ। ਕੋਈ ਗੱਲ ਇੱਥੇ ਮੈਂ ਤੇਲ ਲੈ ਕੇ ਆਉਣੀ ਆ ਸੱਟ ਵਾਲਾ। ਹਾਏ ਹਾਏ, ਕਿਤੇ ਕੱਲ ਦੀ ਸੱਟ ਲੱਗੀ ਤੇ ਮੈਨੂੰ ਦੱਸਿਆ ਹੀ ਨਹੀਂ। ਮੈਨੂੰ ਫੋਨ ਤੇ ਕਰਦੇ, ਮੈਂ ਤਾਂ ਉੱਡੀ ਆ ਜਾਣਾ ਸੀ। ਰੁਕ ਜਾਓ, ਮੈਂ ਤੇਲ ਲਿਆਉਣੀ ਆ ਤੁਹਾਡੇ ਵਾਸਤੇ।
ਹਮ, ਬੜੀ ਦਰਦ ਹੁੰਦੀ ਆ, ਜਰੀ ਨਹੀਂ ਜਾਂਦੀ।
ਪੁੱਤ ਜੇ ਦਰਦ ਜੋ ਮੋਢਾ ਨਿਕਲਿਆ ਵਾ, ਦਰਦ ਤੇ ਹੋਣੀ ਹੋਣੀ ਆ।
ਮੇਰੀ ਗੱਲ ਸੁਣ, ਇਹਨੂੰ ਕੀ ਹੋਇਆ ਸੋਨੀ ਨੂੰ?
ਹਾਂ,
ਬੜੀ ਬਦਲ ਗਈ ਆ।
ਨਹੀਂ ਬਦਲ ਗਈ ਅੱਗੇ ਨਾਲੋਂ, ਬਦਲ ਗਈ ਆ।
ਹੈ ਕੀ ਹੋਇਆ ਵਾ?
ਆਂਦੀ ਮੈਂ ਜਾਇਆ ਕਰਨਾ ਦੀਦੀ ਆਪਣੀ ਕੋਲ।
ਹੋ ਗਈ ਤਾੜ ਫੜੇਂਗ?
ਹੋ ਗਈ ਆ। ਉਹ
ਅੱਛਾ ਮੀ ਟੈਨਸ਼ਨ ਨਾ ਲੈ ਬਹੁਤੀ, ਮੈਨੂੰ ਇੰਨੀ ਸੱਟ ਵੀ ਨੀ ਲੱਗੀ।
ਪਾਟਕ ਪੈ ਗਿਆ ਵਾ।
ਅੱਛਾ
ਸੋਨੀ ਗਈ ਪੇਕੇ, ਕੱਪੜੇ ਲਿਆਈ ਨਾਲ ਹੀ ਸਾਵੇਂ ਮੇਰੇ ਲਿਆਈ, ਉਹਦੀ ਮੰਮੀ ਨੇ ਬਣਾ ਕੇ ਦਿੱਤੇ ਬੜੇ ਸੋਹਣੇ ਸੂਟ।
ਅੱਛਾ,
ਮੈਂ ਕਿਹਾ ਮੈਂ ਕਿਹਾ ਪੁੱਤ ਮੇਰੇ ਕਾਹਦੇ?
ਚੱਲ
ਆਂਦੀ ਮੰਮੀ ਹਰ ਵਾਰ ਨਾਲ ਹੀ ਆਉਣਗੇ ਤੇਰੇ।
ਲੈ ਇਸੇ ਬਹਾਨੇ ਤੇਰੀ ਵੀ ਕਦਰ ਤੇ ਮੇਰੀ ਵੀ ਕਦਰ।
ਹੈਂ, ਤੇ ਤੂੰ ਤੂੰ ਵੱਡੀ ਕੋ ਕੀ ਲੈਣਾ, ਉਹ ਪੈਸੇ ਵਾਲੀ ਆ, ਉਹਦੇ ਨਾਲ ਜਰੀ ਰੱਖਿਆ ਕਰ ਮੇਲ ਜੁੜ ਕੇ।
ਆਹੋ।
ਇਹ ਕਿੱਡੀ ਛੇਤੀ ਗਈ ਓ, ਮੈਨੂੰ ਫੋਨ ਕਰਦੀ ਤੇਲ ਲੈਣ ਗਈ ਓ ਹੁਣ।
ਆਹੋ। ਹਾਂ, ਉਹਨੂੰ ਤਾਂ ਹੁਣ ਥਾਂ ਨਹੀਂ ਲੱਭਦਾ। ਆਂਦੀ ਆ ਵੀ ਮੈਂ ਇਹਦੇ ਪਿੱਛੇ ਲੱਗ ਕੇ ਸੋਨੀ ਨਾਲ ਹਟੀ, ਤੇ ਸੋਨੀ ਆਂਦੀ ਮੈਂ ਤੇ ਮਿਲਿਆ ਕਰਨਾ।
ਅੱਛਾ ਅੱਛਾ, ਫਿਰ ਮੇਰੇ ਕੋਲ ਆਊਗੀ, ਇਹਦੇ ਸੱਸ ਮੇਰੀ ਵੀ ਕੋਚ।
ਹਾਂ, ਸ- ਆ ਜਬ ਫਿਰਦੀ ਆ ਸੋਨੀਆ ਉਹਨੂੰ ਤੇਰੇ ਕੋਲ।
ਅੱਛਾ।
ਆਹੋ, ਤੂੰ ਇਹਦੇ ਨਾਲ ਜਿਹੜੀ ਮੇਲ ਜੋੜ ਰੱਖਿਆ ਕਰ।
ਚੱਲ ਕੋਈ ਨੀ, ਕਹਿਣਾ ਸੀ ਆਖੀ ਵਧੀਆ ਸੂਟ ਬਣਾ ਲਾ ਨਨਾਣ ਲਈ, ਪ੍ਰਾਹੁਣੇ ਦੇ ਵੀ ਬਣਵਾ ਲਈ ਨਾਲ।
ਆਹੋ, ਠੀਕ ਠੀਕ ਆ, ਠੀਕ ਆ, ਠੀਕ ਆ।
ਆਹੋ ਆਹ ਹਾਏ ਥੋੜੀ ਥੋੜੀ ਦੁਖਦੀ ਬਾਂਹ।
ਨਹੀਂ ਖੜੂਗੀ, ਐਡੀ ਨੀ ਗੀ। ਉਹਨੂੰ ਸੁਣਾ ਸਾਰੀ ਹੈਗੀ ਆ, ਉਹਦੇ ਨਾਲ ਕੋਈ ਬੈੜਾ ਨਾ ਬੋਲੇ।
ਆਹੋ, ਇਹਦੀਆਂ ਹੀ ਉਂਗਲਾਂ ਤੇ ਚੜੀ ਸੀ, ਇਹ ਮਗਰ ਲਾਈ ਫਿਰਦੀ ਤੇ ਉਹ ਲੱਗੀ ਸੀ।
ਇਹਦੇ ਇਹਦੇ ਹੱਥਾਂ ਤੇ ਨੱਚਦੀ ਉਂਗਲਾਂ ਤੇ।
ਹਾਂ
ਹਾਏ ਲਿਆਓ। ਹਾਏ ਹਾਏ ਮੈਨੂੰ ਤੇ ਹੌਲ ਹੀ ਪੈਣ
ਆ ਇੱਥੋਂ ਲਾ ਲਾ।
ਕੋਈ ਨੀ ਕੋਈ ਨੀ,
ਦੇ।
ਮੋਢੇ ਮੋਢੇ ਨੂੰ ਮੋਢੇ।
ਹਾਏ ਕੋਈ ਨਹੀਂ, ਰਹਿਣ ਦੋ, ਇੱਥੇ ਹੀ ਮਲ ਦੇਣੀ ਆ।
ਏਦਾਂ ਹੀ ਮਾੜਾ ਇੱਥੋਂ ਤੱਕ। ਹਾਏ
ਹਾਏ ਹਾਏ ਮੈਨੂੰ ਤੇ ਸੁਣ ਕੇ ਸੱਚੀ ਹੋਰ ਕਤਰਾ ਹੋਣ ਡੈ ਪਿਆ।
ਹੈਂ, ਮੇਰੇ ਤੇ ਆਪ ਜੀ ਨੂੰ ਕੋ ਹੋਣ ਡਿਆ ਵੇਖ ਵੇਖ ਕੇ।
ਭਾਬੀ, ਏਦਾਂ ਕੇਅਰ ਮੇਰੀ ਕਿੰਨੇ ਕਰਨੀ ਸੀ ਉੱਥੇ, ਕਿੰਨੇ ਮੈਨੂੰ ਵੇਖਣਾ ਸੀ।
ਕਿੰਨੀ ਭੀੜ ਹੁੰਦੀ ਹੋਣੀ। ਮੈਂ ਵੇਖਾਂ ਹੈ ਕੀ ਕਰਨ ਵਾਲੀ ਕੇਅਰ ਤੁਹਾਡੀ, ਤੁਸੀਂ ਟੈਨਸ਼ਨ ਨਾ ਲਵੋ।
ਹਾਂ।